ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਪਰਸੋਂ ਵਾਲਾ ਮਾਲ ਹਾਂਜੀ ਵੇਚ ਗਿਆ ਜੀ।
ਠੀਕ ਆ। ਤੇ ਅੱਜ ਚਾਰ ਫਿਰ ਨਾ ਤੁਸੀਂ ਤੇ ਮੰਡੀ 'ਚ ਖੜਨੀਆਂ ਸੀ।
ਅੱਜ ਚਾਰ ਜੀ। ਨਹੀਂ, ਇੱਥੇ ਮਹਾਰਾਜ ਦੀ ਮੰਡੀ ਮੰਡੀ ਬਣਾਈ ਮਹਾਰਾਜ ਨੇ, ਮੰਡੀ ਕਰਨਾ ਤੁਹਾਨੂੰ ਪਤਾ। ਹਾਂਜੀ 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 ਖੜਨਾ ਹੈ ਉਦਾਂ ਫਿਰ ਨਹੀਂ।
ਅੱਛਾ, ਉਹ ਤਰ੍ਹਾਂ ਕਹਿੰਦੇ ਤੇ ਆ ਖੜਨਾ ਮਾਲ ਮੰਡੀ 'ਚ, ਪਰ ਨਵੀਂ ਚੀਜ਼ ਲੱਭ ਕੇ ਖੜਨੀ ਮੰਡੀ 'ਚ।
ਹਾਂਜੀ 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 ਹਾਂਜੀ।
ਮੰਡੀ 'ਚ ਹੀ ਪਾਵਾਂਗੇ, ਹੁਣ ਦੱਸਾਂਗੇ। ਠੀਕ, ਚਲੋ ਨਾਮ ਦੱਸ ਦੇ ਕਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ, ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹ ਤੋਂ ਹੀ ਆਪਾਂ ਕਰਨੀ ਆ। ਵੱਛੀ ਇਹਦੇ ਮਗਰ ਹੈਗੀ ਹੈ।
ਵੱਛੀ ਵੀਰ ਜੀ ਇਹਦੇ ਮਗਰ ਐ ਸ਼ਹਿਰ ਵੱਛੀ ਲਾਲ ਡੱਬੀ।
ਬਾਕੀ ਆਪਣੀ ਸਮਝਣਾ ਵੇਖ ਲਓ ਵੀ ਕਿੰਨੇ ਕੁ ਚਿਰ ਦੀ ਆ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ ਸਾਰਾ ਕੁਝ। ਤੇ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਆ?
ਵੀਰ ਜੀ ਦੁੱਧ ਇਹਦੇ ਥੱਲੇ ਹੋਊਗਾ ਬਾਰਾਂ ਕਿਲੋ।
ਅੱਛਾ
ਹਾਂਜੀ, ਕਿਉਂਕਿ ਸਾਡੇ ਕੋਲ ਵੀ ਕੱਲ ਦੀ ਆਈ ਆ।
ਅੱਛਾ
ਪਾਈ ਅੱਧਾ ਕਿਲੋ ਦਾ ਆਪਾਂ ਕਹਿ ਨਹੀਂ ਸਕਦੇ, ਆਪਾਂ ਦੇਣੇ ਆ ਗਿਆਰਾਂ ਕਿਲੋ ਦੁੱਧ ਕਰਕੇ ਕੋਈ ਸਾਢੇ ਦਸ ਹੀ ਲਾਵੇ ਵੀਰ ਜੀ ਸਾਡੇ ਘਰ ਦਾ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਦੁੱਧ ਬਾਰਾਂ ਕਿਲੋ ਹੀ ਹੋਊਗਾ ਗਾਂ ਕੋ। ਬਾਕੀ ਚਵਾ ਚਵੂ ਵੀਰ ਜੀ, ਥਣ ਥੁਣ ਬਹੁਤ ਮੋਟਾ ਤੇ ਲੰਮਾ ਲੱਗਾ।
ਬਾਕੀ ਥਣ ਜਿਹੜਾ ਕਾਫੀ ਚੰਗਾ ਲੱਗਾ ਵਾ। ਉਹ ਤਰ੍ਹਾਂ ਇਹ ਆ ਕਿ ਭਾਰੇ ਪੱਲੇ ਦੀ ਆ ਗਾਂ, ਹੈਗੀ ਵੀ ਜਰਸੀ ਜਿਹਾ ਜਿਹੜੀ।
ਹਾਂਜੀ ਹਾਂਜੀ ਹਾਂਜੀ, ਜਰਸੀ ਵੱਡੀ ਆ। ਆਹ ਵੇਖੋ ਫੇਸ ਕੁਆਲਿਟੀ ਵੇਖੋ ਕਿੱਡੀ ਵਧੀਆ ਲੱਗੀ ਆ, ਹੈ ਬਲੈਕ ਆ,
ਹਾਂਜੀ, ਲੈ ਜਾਓ।
ਗਰਮੀਆਂ ਵਾਲਾ ਮਾਲ ਜੀ। ਬਾਕੀ ਵੀ ਜੀ ਥਣ ਬਹੁਤ ਸੋਹਣਾ ਲੱਗਾ, ਭਾਵੇਂ ਛੋਟਾ ਜਿਹਾ ਬੱਚਾ ਚੋਲੇ।
ਠੀਕ ਹੈ ਜੀ, ਲੈ ਜਾਓ।
ਹਾਂਜੀ ਹਾਂ, ਥੋੜੀ ਜਿਹੀ ਬੱਚੇ ਕਰਕੇ ਜਾਂਦੀ ਤੇਜ਼। ਬਾਕੀ ਕੱਦ ਕੁੱਦ ਵੀ ਜੀ ਬਹੁਤ ਆ, ਵਜਨ ਚ ਭਾਰੀ ਆ।
ਦੁੱਧ ਮੌਕੇ ਤੇ ਜਿਹੜਾ ਵਾ ਗਿਆਰਾਂ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਪੱਕਾ ਹੈਗਾ, ਕੋਈ ਦਸ ਗਿਆਰਾਂ ਲੀਟਰ। ਬਾਕੀ ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨੀ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਭਾਵੇਂ ਅਠੱਤੀ ਹਜ਼ਾਰ ਰੁਪਏ ਕਰੀ ਜਾਈਏ, ਜਿਹੜੀ ਦੇਣੀ ਆ ਨਾ ਚੌਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ, ਚੌਂਤੀ ਹਜ਼ਾਰ ਦੀ ਵਿੱਚੋਂ ਛੋਟ ਛਾਟ ਕਰ ਦਈਏ, ਹਜ਼ਾਰ ਛੱਡ ਦਈਏ ਫਿਰ।
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ। ਹਜ਼ਾਰ ਛੱਡ ਦਈਏ ਤੇਤੀ ਦੀ, ਚਲੋ ਤੇਤੀ ਦੀ ਦੇ ਦਾਂਗੇ।
ਹਾਂਜੀ, ਠੀਕ ਹੈ। ਤੇ ਬਾਕੀ ਮੌਕੇ ਤੇ ਮਾਨਤਾਨ ਹੋਊਗਾ, ਅੱਜ ਖੁੱਲੇ ਹੋਣਗੇ, ਅੱਜ ਹੁਣ ਵਿਸਾਖੀ ਆਈ ਆ।
ਮੌਕੇ ਤੇ ਕੋਈ ਨਹੀਂ, ਮਾਨਤਾਨ ਕਰ ਦਾਂਗੇ ਖੁੱਲਾ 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 ਮਾਨਤਾਨ ਖੁੱਲਾ। ਹਾਂਜੀ, ਵਿਸਾਖੀ ਦਾ ਅੱਜ ਮੇਲਾ, ਕੱਲ ਮੇਲਾ, ਤੇ ਕੋਈ ਵੀਰ ਭਰਾ ਲੈ ਜਾਊਗਾ
ਠੀਕ ਆ,
ਵੀਰ ਜੀ,
ਤੇ ਚਲੋ ਯਾਦ ਕਰੂਗਾ।
ਠੀਕ ਹੈ। ਤੇ ਆ ਹੈਗਾ ਸਭ ਤੋਂ ਵੱਡਾ ਮੁੱਲ, ਹੁਣ ਸਾਰੇ ਤੋਂ ਥੱਲੇ ਹੀ ਹੈ, ਹੁਣ
ਸਭ ਤੋਂ ਵੱਡਾ, ਹੁਣ ਸਭ ਤੋਂ ਛੋਟੇ।
ਵੀਰ ਜੀ, ਆਹ ਵੇਖੋ ਨਾ, ਆਹ ਤੋਹਫਾ ਲਿਆਂਦਾ ਇੱਕ, ਇਹ ਨੁਕਰੀ ਘੋੜੀ ਲਿਆਂਦੀ ਆ ਮੰਡੀ ਜੋ ਹਿਸਾਬ ਨਾਲ।
ਥੱਲੇ ਤੁਰੇ ਹੋਣੇ। ਅੱਛਾ, ਠੀਕ ਆ।
ਹਾਂਜੀ ਹਾਂਜੀ, ਵੇਖੋ।
ਇਹ ਖੜਨੀ ਮੰਡੀ 'ਚ?
ਨਹੀਂ ਜੀ ਨਹੀਂ, ਇਹ ਤਾਂ ਰਾਜਾ ਰਾਜਾ ਜਿਹਨੂੰ ਰਾਜਾ ਕਹਿੰਦੇ ਆ।
ਅੱਛਾ, ਇਹ ਗੱਭਣ ਆ?
ਵੇਖੋ।
ਹਾਂ, ਦੇਖ ਸਕਦੇ ਜੇ।
ਹਾਂਜੀ, ਬਾਕੀ ਜਿਹੜਾ ਕੋਈ ਭੈਣ ਭਰਾ ਚਾਹਵਾਨ ਹੋਊਗਾ, ਵੀਡੀਓ 'ਚ ਨਹੀਂ ਉਦਾਂ ਹੀ ਪਾਉਣੀ, ਚਲੋ ਉਦਾਂ ਮੈਂ ਵਿਖਾਉਣ ਵਾਸਤੇ ਤੁਹਾਨੂੰ ਆਖਿਆ।
ਅੱਛਾ।
ਬਾਕੀ ਜਿਹੜਾ ਭੈਣ ਭਰਾ ਕੋਈ ਚਾਹਵਾਨ ਹੋਊਗਾ ਘਰ ਆਵੇ ਸਾਡੇ, ਫੇਰ ਸੌਦਾ ਕਰਾਂਗੇ।
ਅੱਛਾ, ਹੈ ਕੀ ਗੱਭਣ ਆ?
ਇਹ ਗੱਭਣ ਥੋੜੇ ਚਿਰ ਦੀ, ਤੋਕੜੇ ਨੌ ਕਿਲੋ ਦੁੱਧ ਆ।
ਅੱਛਾ, ਤੋਕੜ ਹੀ ਆ, ਦੁੱਧ ਨੌ ਲੀਟਰ।
ਹਾਂਜੀ ਹਾਂਜੀ, ਦੁੱਧ ਦਸ ਕਿਲੋ ਹੋਊਗਾ ਪਰ ਨੌ ਕਿਲੋ ਕਰਕੇ ਦਾਂਗੇ।
ਇਹ ਉਤਰਾ ਹੀ ਅੱਜ ਕੋਈ ਇਰਾਦਾ ਨਹੀਂ ਵੀਡੀਓ 'ਚ ਪਾਉਣ ਦਾ ਕੁਛ ਮਾਲ, ਕਿਉਂਕਿ ਉਹ ਸਾਹਮਣੇ ਵੱਜੀਆਂ ਵਾ ਤਿੰਨ ਚਾਰ ਗਾਵਾਂ।
ਹਾਂਜੀ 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 ਨਹੀਂ ਵੀਡੀਓ 'ਚ ਨਹੀਂ ਪਾਉਣੀ ਆ, ਰਾਤੀ ਆਈ ਪੱਕੇ ਥਾਂ ਤੋਂ। ਹਾਂਜੀ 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 ਬਾਕੀ ਮਾਲ ਤੁਹਾਨੂੰ ਪਤਾ ਹੈ ਅਗਲੀ ਵੀਡੀਓ ਦਾ ਤਿਆਰ ਕੀਤਾ ਹੀ ਹੁੰਦਾ ਸੀ। ਉਹ ਵੇਖੋ ਤਿੰਨ ਚਾਰ ਉਹ ਬ-
ਹਾਂਜੀ, ਇਹ ਜਿਹੜੀਆਂ ਅਗਲੀ ਵੀਡੀਓ ਵਾਸਤੇ ਇੱਧਰ ਬੰਨੀਆਂ ਵੀਰ ਜੀ ਉਹਨਾਂ ਨੇ ਪਹਿਲਾਂ ਹੀ, ਫਿਰ ਦੁੱਧ ਦੁੱਧ ਪਹਿਲਾਂ ਵੇਖ ਲੈਂਦੇ ਕਿੰਨਾ ਗਿਆ। ਆਹ ਦੇਖ ਸਕਦੇ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਜਰਸੀ ਜੇ, ਬਲੈਕ ਜਰਸੀ ਜੇ।
ਹਾਂਜੀ।
ਹਾਂਜੀ, ਇਹ ਕੋ ਵੀਰ ਜੀ ਦੁੱਧ ਤੇ ਥੋੜਾ ਅੱਜ ਦਸ ਗਿਆਰਾਂ ਨੌ ਦਸ ਦਿਨ ਹੋਏ ਸੂਈ ਨੂੰ, ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਦੁੱਧ ਹੀ ਬਣ ਗਿਆ ਹੁਣ ਤੇ।
ਹਾਂਜੀ। ਹਾਂਜੀ।
ਦੁੱਧ ਵੀਰ ਜੀ ਇਹ ਕੋ ਹੋਊਗਾ ਨੌ ਕਿਲੋ ਹੁਣ ਮੌਕੇ ਤੇ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਚਵਾਈ ਜਾਊਗੀ ਵੀਰ ਜੀ ਦਸ ਗਿਆਰਾਂ ਕਿਲੋ ਚਵਾਈ ਜਾਵੇ, ਕੋਈ ਗੱਲ ਹੀ ਨਹੀਂ।
ਤੇ ਕਿੰਨਾ ਕੁ ਚਵਾਈ ਜਾਊਗੀ? ਆ ਇਹ ਕਿ ਗਰਮੀਆਂ ਚਲੋ ਇੰਨਾ ਚਵਾਈ ਜਾਵੇ, ਤੇ ਇਹ ਆ ਕਿ ਗਰਮੀਆਂ 'ਚ ਹੀ ਚੋਣ ਵਾਲੀ ਗਾਂ ਵਾ।
ਹਾਂ ਹਾਂਜੀ ਹਾਂਜੀ, ਗਰਮੀਆਂ। ਹਾਂਜੀ ਹਾਂਜੀ, ਹੁਣ ਹਰ ਇੱਕ ਦੇ ਭੈਣ ਭਰਾ ਦੇ ਪੈਲੀ ਬੰਨੇ ਲੇਬਰਾਂ ਲੱਗਣੀਆਂ, ਹਰ ਇੱਕ ਨੂੰ ਦੁੱਧ ਦੀ ਲੋੜ ਆ, ਤੁਹਾਨੂੰ ਪਤਾ।
ਹਾਂਜੀ ਹਾਂਜੀ, ਠੀਕ। ਤੋਰੋ ਫਿਰ ਇਹਨੂੰ ਇੱਕ ਵਾਰੀ।
ਹਾਂਜੀ,
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਥਣ ਚੰਗਾ ਲੱਗਾ ਜਿਹੜਾ ਇਹਦੇ ਕੋਲ ਵੀ।
ਥਣ ਥੁਣ ਵੀਰ ਜੀ ਬਹੁਤ ਸੋਹਣਾ। ਬਾਕੀ ਵੀਰ ਜੀ ਫੇਸ ਕੁਆਲਿਟੀ ਵੇਖੋ ਕਿੱਡੀ ਛੋਟੀ ਜਿਹੀ ਲੱਗੀ ਜੀ।
ਠੀਕ ਆ, ਲੈ ਜਾ ਫਿਰ।
ਹਾਂਜੀ ਹਾਂਜੀ, ਕੱਦ ਦਾ ਮੀਡੀਅਮ ਜੇ, ਜਿੰਨਾ ਕੁ ਵੀਰ ਜੀ ਜਰਸੀ ਦਾ ਹੁੰਦਾ,
ਕੱਦ ਇਹਦਾ ਛੋਟਾ ਹੀ ਆ, ਵੱਡਾ ਕੱਦ ਨਹੀਂ ਆ ਇਹਦਾ, ਜਿੱਡਾ ਆਮ ਜਰਸੀਆਂ ਦੇ ਹੁੰਦੇ ਕੱਦ।
ਜਿੰਨਾ ਕੁ ਜਰਸੀ ਦਾ ਵੀਰ ਜੀ ਹੁੰਦਾ ਵਾ। ਬਾਕੀ ਥੱਲੇ ਚੱਡੇ ਦੀ ਵੀਰ ਜੀ ਬਣਾਵਟ ਬਹੁਤ ਸੋਹਣੀ ਹੈ। ਬਾਕੀ ਵੀਰ ਜੀ ਥੋੜੇ ਜਿਹੇ ਪੱਠੇ ਪਾਓ, ਦੁੱਧ ਜਿੰਨਾ ਮਰਜ਼ੀ ਭਾਵੇਂ ਚੋਈ ਜਾਵੇ ਕੋਈ।
ਠੀਕ ਹੈ ਜੀ, ਲੈ ਜਾ। ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਵੀਰ ਜੀ ਇਹਦਾ ਕਰਨ ਨੂੰ ਤੇ ਭਾਵੇਂ ਪੈਂਤੀ ਹਜ਼ਾਰ ਰੁਪਇਆ ਕਰੀਏ। ਠੰਡੀ ਧੀਰੀ ਵੀਰ ਜੀ, ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ।
ਹਾਂਜੀ,
ਆਹ ਵੇਖੋ ਥਣ ਥੁਣ ਵੇਖੋ, ਆਹ ਵੇਖੋ
ਕਿੰਨੇ ਦੀ ਦਈਏ ਫਿਰ ਇਹ?
ਵੀਰ ਜੀ। ਮੁੱਲ ਕਰਨ ਨੂੰ ਭਾਵੇਂ ਪੈਂਤੀ ਹਜ਼ਾਰ ਰੁਪਇਆ ਕਰੀਏ, ਤੀਹ ਦੀ ਨਾ ਦੇ ਦਈਏ।
ਤੀਹ ਹਜ਼ਾਰ ਦੀ ਵਿੱਚੋਂ ਹਜ਼ਾਰ ਖੰਡ ਛੋਟ ਕਰ ਦਈਏ, ਹੋਰ ਉਨੱਤੀ ਹਜ਼ਾਰ ਦੀ ਦੇ ਦਿਓ,
ਹਾਂਜੀ, ਕਰ ਦਈਏ ਉਨੱਤੀ ਦੀ ਦੇ ਦਈਏ ਫਿਰ। ਹਾਂਜੀ, ਉਨੱਤੀ 'ਚ ਕੋਈ ਨਹੀਂ ਮਾਨ ਤਾਨ ਕਰਦਾ, ਕੋਈ ਵੀਰ ਭਰਾ ਫੋਨ ਲਾਵੇ ਬਸ, ਮੌਕੇ ਤੇ ਕੋਈ ਨਹੀਂ ਕਰ ਦਾਂਗੇ, ਪਰ ਥੋੜਾ ਬਹੁਤਾ ਹੀ ਹੋਣਾ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ। ਠੀਕ ਆ।
ਹਾਂਜੀ ਹਾਂਜੀ, ਬਾਕੀ ਵੀਰ ਜੀ ਚੱਡੇ ਦੀ ਬੈਕ ਬੂਕ ਬਹੁਤ ਸੋਹਣੀ ਆ ਵੇਖੋ।
ਠੀਕ ਆ। ਹਾਂਜੀ,
ਹਾਂਜੀ, ਹੈ ਵੀ ਪਹਿਲਾ ਸੂਆ ਜੀ ਐਤਕੀ।
ਠੀਕ ਆ।
ਹਾਂਜੀ, ਹੈ ਵੀ ਠੰਡੀ ਧੀਰੀ ਜੀ।
ਤੇ ਆਹ ਤਾਜੀ ਸੂਈ ਜੇ, ਇਹਦੇ ਮਗਰ ਵੱਛੀ।
ਇਹ ਤਾਜੀ ਸੂਈ ਵੀਰ ਜੀ, ਨਾੜੂ ਤੇ ਬੱਚਾ ਮਗਰ ਵੱਛੀ ਵੀਰ ਜੀ ਦੇ।
ਠੀਕ ਹੈ ਜੀ। ਤੇ ਥਾਨ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਹਾਂਜੀ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਜੀ। ਹਾਂਜੀ, ਇਹ ਵੀ ਠੰਡੀ ਧੀਰੀ।
ਬਾਕੀ ਇਹ ਆ ਕਿ ਗਾਂ ਚੰਗੇ ਕੱਦ ਕਾਠ ਵਾਲੀ ਹੈ ਕਿ ਤਾਜੀ ਸੂਈ ਆ,
ਥਣ ਥੁਣ ਵੇਖੋ ਵੀਰ ਜੀ ਕਿੱਡਾ ਸੋਹਣਾ ਲੱਗਾ, ਇਹਨੂੰ ਵੀ ਥਣ ਬਹੁਤ ਸੋਹਣਾ ਲੱਗਾ। ਹਾਂਜੀ ਹਾਂਜੀ ਹਾਂਜੀ, ਬਾਕੀ ਵੀਰ ਜੀ ਚਾਰੂ ਚੂਰੂ ਬਹੁਤ ਆ, ਵੇਖ ਲਓ ਤੂੜੀ ਖਾਈ ਜਾਂਦੀ ਆ।
ਤੇ ਹੈ ਥੋੜੀ ਲੱਪੇ ਜਿਹਾ, ਤੇ ਉਤਰਾ ਵੀ ਸਾਂਭੇ ਘੱਟ ਆ,
ਹਾਂਜੀ, ਚਾਰੂ ਚੂਰੂ ਬਹੁਤ ਜ਼ਿਆਦੀ ਹੈ।
ਤੇ ਹੈ ਸਿੰਗ ਹੈਗੇ ਆ ਇਹਦੇ।
ਹਾਂਜੀ ਹਾਂਜੀ, ਸਿੰਘ ਮਾੜੇ ਮਾੜੇ ਹੈਗੇ ਵੀਰ ਜੀ, ਕੱਦ ਕੁੱਦ ਬਾਕੀ ਕੱਦ ਕੁੱਦ ਬਹੁਤ ਆ।
ਬਾਕੀ ਪਿੱਛੇ ਕਿਸੇ ਵੀਰ ਨੇ ਸਾਂਭੀ ਨਹੀਂ ਆ ਜਿਹੜੀ ਬਿਲਕੁਲ ਵੀ ਆ।
ਹਾਂਜੀ,
ਬਾਕੀ ਪਿੱਛੇ ਉਤਰਾ ਹੀ ਜਿਹੜਾ ਵਾ ਸੈੱਟ ਹੋ ਗਿਆ ਵਾ ਕੰਮ, ਦਵਾਈ ਜੀ ਲਾਈ ਉਹਦੇ ਕਰਕੇ ਰੰਗ ਹੋਰ ਤਰ੍ਹਾਂ ਦਾ।
ਇਹ ਵੀਰ ਜੀ ਜਦੋਂ ਗੱਡੀ ਤੋਂ ਕਿਤੇ ਲੱਗੇ ਨਾ ਲਾਉਣ ਉਹ ਵੀਰ।
ਉਹ ਉਹਦਾ ਉਹ ਗਰਮ ਥੋੜੀ ਜਿਹੀ।
ਗੱਡੀ 'ਚ ਕਈ ਵਾਰੀ ਆਵਾਜ਼ ਵੂਜ ਜਾਂਦੀਆਂ ਵਾ ਇਸ ਤਰ੍ਹਾਂ।
ਹਾਂਜੀ ਹਾਂਜੀ।
ਬਾਕੀ ਚੋਣ ਚਾਣ ਵੀਰ ਜੀ ਬੜੀ ਵਧੀਆ ਏ।
ਠੀਕ ਆ।
ਹਾਂਜੀ ਹਾਂਜੀ।
ਠੰਡੀ ਠੰਡੀ ਬੜੀ ਵੀਰ।
ਤੇ ਕਿੰਨੇ ਕੁ ਦੁੱਧ ਵਾਲੀ ਵੀਰ ਜੀ ਹੈ?
ਵੀਰ ਜੀ ਕੋ ਬੌਲਾ ਹੁਣ ਦਸ ਕਿਲੋ ਹੋਊਗਾ।
ਅੱਛਾ, ਤੇ
ਹਾਂਜੀ, ਬੌਲਾ ਹੀ। ਤੇ ਰਮਾਨ ਨਾਲ ਵੀਰ ਜੀ ਕੋਈ ਚੰਗੀ ਵੀਰ ਸੇਵਾ ਕਰ ਲੂਗਾ ਤੇ ਰਮਾਨ ਨਾਲ ਬਾਰਾਂ ਚੌਦਾਂ ਕਿਲੋ ਚਵਾਈ ਜਾਊਗੀ ਚੰਗੀ ਸੇਵਾ ਤੇ। ਬਾਕੀ ਵੀਰ ਜੀ ਮਾੜਾ ਮਾੜਾ ਸਿੰਗ ਹੈ ਇਹਦਾ, ਤੁਹਾਨੂੰ ਪਤਾ ਸਿੰਗਾਂ ਨੇ ਕਿਹੜਾ ਦੁੱਧ ਦੇਣਾ।
ਠੀਕ ਆ।
ਸਿੰਘ ਅੱਜ ਕੱਲ ਕੋਈ ਨਹੀਂ ਭੈਣ ਭਰਾ, ਰੇਟ ਵੀ ਉਹਨਾਂ ਕੀ ਆਪਾਂ ਕਰਨੇ ਆ।
ਹਾਂਜੀ ਹਾਂਜੀ। ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ।
ਬਾਕੀ ਇਹ ਆ ਕਿ ਖੜੇ ਕੋਈ ਸਾਂਭ ਵਾਲਾ
ਬਾਕੀ ਵੀਰ ਜੀ ਕੱਦ ਕੁੱਦ ਬਹੁਤ ਆ। ਹਾਂਜੀ, ਸਾਂਭ ਵਾਲਾ ਖੜੇ, ਕੱਦ ਕੁੱਦ ਬਹੁਤ ਜ਼ਿਆਦਾ।
ਤੇ ਸਾਰੀਆਂ
ਤਿੰਨਾਂ ਦਿਨਾਂ ਦੇ ਵਿੱਚ ਸੂਈ ਸਾਰੀ ਆ, ਵੇਖੋ ਨਾੜੂ ਦੇ ਬੱਚਾ।
ਨਾਲ ਉਹਦੇ ਬੱਚਾ ਤੁਹਾਨੂੰ ਪਤਾ।
ਤਾਜ਼ੀ ਸੂਈ ਹੈ ਜਿਹੜੀ।
ਬਾਕੀ ਵੀਰ ਜੀ ਚਵਾ ਇਹਨੂੰ ਵੀ ਬੜਾ ਘੈਂਟ ਲੱਗਾ।
ਲੈ ਜਾ ਵੀਰ ਜੀ ਘੁਮਾ ਕੇ।
ਬਾਕੀ ਕੱਦ ਕੁੱਦ ਵੀਰ ਜੀ ਬਹੁਤ ਆ, ਬਸ ਥੋੜੀ ਜਿਹੀ ਕਿਸੇ ਨੇ ਵੀਰ ਜੀ ਸਾਂਭੀ ਨਹੀਂ ਹੈ।
ਬਾਕੀ ਕਈ ਵੀਰ ਸਾਂਭ ਥੋੜੀ ਘੱਟ ਕਰਦੇ ਆ, ਫਿਰ ਮੁੱਲ ਵੀ ਉਸ ਹਿਸਾਬ ਨਾਲ ਹੀ ਹੁੰਦਾ ਵਾ। ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਜੇ ਥੋੜੀ ਜਿਹੀ ਲਿੱਸੀ ਨਾ ਹੁੰਦੀ ਤੇ ਚਲੋ ਜਿੰਨਾ ਕੱਦ ਕਾਠ ਆ ਵਛੀ ਪੰਤਾਲੀ ਹਜ਼ਾਰ ਦੀ, ਹੁਣ ਮੁੱਲ ਕਰਨ ਨੂੰ ਭਾਵੇਂ ਪੈਂਤੀ ਹਜ਼ਾਰ ਰੁਪਇਆ ਕਰੀ ਜਾਈਏ, ਪੂਰੇ ਅਠਾਈ ਹਜ਼ਾਰ ਦੀ ਦੇ ਦਈਏ।
ਹਾਂਜੀ ਹਾਂਜੀ। ਅਠਾਈ ਹਜ਼ਾਰ ਦੀ।
ਹਾਂਜੀ, ਤੁਸੀਂ ਕਰ ਦਿਓ, ਕੋਈ ਗੱਲ ਨਹੀਂ।
ਹੋਰ ਕਰ ਦਈਏ ਮਾਨ ਵਿੱਚ, ਦੋ ਹਜ਼ਾਰ ਹੀ ਛੱਡੀਏ ਇਹਦੇ 'ਚ।
ਦੋ ਹਜ਼ਾਰ ਹੀ ਛੱਡ ਦਈਏ, ਚਲੋ ਛੱਬੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਛੱਬੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਵੀਰ ਜੀ ਸੱਜੇ ਦਾ ਤੁਹਾਨੂੰ ਪਤਾ ਇੰਨੇ ਇੰਨੇ ਦੀਆਂ ਤੋਕੜਾਂ ਨਹੀਂ ਆਉਂਦੀਆਂ ਤੇ ਮੌਕੇ ਤੇ ਕੋਈ ਨਹੀਂ ਕਰ ਦਾਂਗੇ।
ਬਾਕੀ ਮਾਨ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਇੱਕ ਹੋਰ ਜਿਹੜੀ ਐਂਡ ਤੇ ਰਹਿ ਗਈ ਆ, ਇਹ ਗੱਭਣ ਆ ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਇਹ ਗੱਭਣ ਜੀ ਵੀਰ ਜੀ,
ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਵੀਰ ਜੀ ਚਵਾਈ ਜਾਊਗੀ ਦਸ ਗਿਆਰਾਂ ਕਿਲੋ ਮੁੱਲ ਦੇ ਹਿਸਾਬ ਨਾਲ ਹੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ,
ਬਾਕੀ ਕੱਦ ਇਹਦਾ ਵੀ ਮੀਡੀਅਮ ਹੀ ਆ, ਹੈਗੀ ਇਹ ਵੀ ਜਰਸੀ ਜੀ ਆ ਜਿਹੜੀ
ਇਹ ਗੱਭਣ ਆ ਵੀਰ ਜੀ, ਇਹ ਵੀ ਜਰਸੀ ਜੀ ਕ੍ਰੋਸ ਜੀ।
ਕਿ ਥੋੜਾ ਜਿਹਾ ਡਰਦੀ ਡਰਦੀ ਜੀ ਆ। ਅੱਜ ਲੈ ਆਓ ਜੀ,
ਬਾਕੀ ਵੀਰ ਜੀ ਇਹ ਚੱਡਾ ਤਿਆਰ ਤਿਉਰ ਕਰਨਾ ਇਹਨੇ ਪੂਰਾ।
ਅਜੇ ਇਹਨੇ ਤਿਆਰ ਹੋਣਾ ਵਾ। ਬਾਕੀ ਇਹ ਆ ਕਿ ਅੱਜ ਮਾਨ ਤਾਨ ਸਾਰੀਆਂ ਚ ਖੁੱਲੇ ਹੀ ਹੋਣਗੇ, ਫੋਨ ਲਾਵੇ ਇੱਕ ਵਾਰੀ।
ਥਣ ਵੇਖੋ ਵੀਰ ਜੀ ਕਿੱਡਾ ਸੋਹਣਾ, ਜਦੋਂ ਥੱਲੇ ਭਰੀ ਭਰੀ ਥਣ ਵੇਖੋ ਵੇਖੋ।
ਅੱਜ ਆਫਰ ਲਾ ਦੇਣੀ ਨਾ ਵਿਸਾਖੀ ਦੇ ਮੇਲੇ ਦੀ।
ਠੀਕ ਆ।
ਹਾਂਜੀ ਹਾਂਜੀ, ਤਾਈਓ ਮੁੱਲ ਨਿੱਕੇ ਨਿੱਕੇ ਕਰਤੇ ਅੱਜ।
ਕਿੰਨੇ ਦੀ ਦੇ ਦੇਣੀ ਇਹ?
ਵੀਰ ਜੀ ਇਹਦਾ ਮੁੱਲ ਕਰਨ ਨੂੰ ਭਾਵੇਂ ਤੀਹ ਹਜ਼ਾਰ ਕਰਾਈ ਜਾਈਏ, ਕਰੀ ਜਾਈਏ, ਤੇਈ ਹਜ਼ਾਰ ਪੂਰੇ ਦੇ ਦਈਏ।
ਹਾਂਜੀ, ਹਜ਼ਾਰ ਵਿੱਚ ਹੋਰ ਛੱਡ ਦਈਏ, ਬਾਈ ਹਜ਼ਾਰ ਦੀ ਦੇ ਦੋਗੇ।
ਚਲੋ ਬਾਈ ਦੀ ਦੇ ਦਾਂਗੇ ਪੂਰੇ ਦੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਆਪਣੀ ਕੋਈ ਤਸੱਲੀ ਕਰਕੇ
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ।
ਬਾਕੀ ਵੀਰ ਜੀ ਆਹ ਵੇਖੋ, ਗਾਂ ਜ਼ਰੂਰ ਦੱਸੀ ਆ, ਪਰ ਬਾਕੀ ਆਹ ਸਾਰੀ ਤਿੰਨਾਂ ਦਿਨਾਂ ਦੀ ਗਾਂ ਸੂਈ, ਨਾੜੂ ਨਾਲ ਬੱਚੇ।
ਵੇਚ ਚਾਖ ਕੇ ਖੜੇ। ਹਾਂਜੀ, ਠੀਕ ਆ।
ਹਾਂਜੀ, ਵੱਛੀ ਮਗਰ।
ਬਾਕੀ ਕੋਈ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਆਪਣੀ ਤਸੱਲੀ ਕਰਕੇ ਖੜੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।